ਅਸ ਤੋਂ ਪਹਿਲਾਂ ਆਪਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਆਵਾਜ਼ ਸਰਕਾਰਾਂ ਤੱਕ ਤੇ ਪੰਜਾਬ ਦੀ ਆਵਾਮ ਜਨਤਾ ਤੱਕ ਪਹੁੰਚਾਉਣੀ ਹੈ ਅਸੀਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਬਾਕੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਲਤਪਾਲਮਾ ਟੋਲ ਪਲਾਜ਼ਾ ਦੇ ਉੱਤੇ ਜੋ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਰੋਸ ਪ੍ਰਦਰਸ਼ਨ ਇਹ ਹੈ ਕਿ ਜਿਸ ਦੇ ਵਿੱਚ ਮੋਦੀ ਦਾ ਅਮਰਤ ਸਾਹਿਬ ਦਾ ਖੱਟੜ ਦਾ ਔਰ ਬ੍ਰਿਜ ਦਾ ਜੋ ਮੰਤਰੀ ਹੈ ਗ੍ਰਹਿ ਮੰਤਰੀ ਹੈ ਇਹਨਾਂ ਦੇ ਅੱਜ ਪੁਤਲੇ ਫੂਕੇ ਜਾਣਗੇ ਇੱਥੇ ਪੁਤਲੇ ਕਿਉਂ ਫੂਕੇ ਜਾ ਰਹੇ ਨੇ ਉਹਨਾਂ ਦਾ ਕਾਰਨ ਇਹ ਹੈ ਕਿ ਜਦੋਂ ਪਿਛਲੇ ਸਮੇਂ ਦੇ ਵਿੱਚ 13 ਮਹੀਨੇ ਸੰਘਰਸ਼ ਚੱਲਿਆ ਕਿਸਾਨੀ ਸੰਘਰਸ਼ ਨੂੰ ਉੱਥੋਂ ਉਠਾਉਣ ਵਾਸਤੇ ਮੋਦੀ ਸਰਕਾਰ ਨੇ ਮੰਗਾ ਮੰਨੀਆਂ ਮੰਗਾ ਮੰਨਣ ਤੋਂ ਬਾਅਦ ਜਦੋਂ ਕਿਸਾਨ ਘਰਾਂ ਨੂੰ ਆ ਗਿਆ ਇਹਨਾਂ ਨੇ ਉਹਦਾ ਨੋਟੀਫਿਕੇਸ਼ਨ ਨਹੀਂ ਕੀਤਾ ਸਰਕਾਰ ਨੂੰ ਵਾਰ ਦੀ ਵਾਰ ਇਹੋ ਗੱਲ ਕਹਿੰਦੇ ਰਹੇ ਕਿ ਸਦਾ ਨੋਟੀਫਿਕੇਸ਼ਨ ਕਰ ਦਿਓ ਕਿਸਾਨ ਆਪਣੀਆਂ ਮੰਗਾਂ ਲੈ ਕੇ ਗਏ ਨੇ ਜਿਹੜਾ ਇਹਨਾਂ ਨੇ ਕੰਮ ਚਾਲੂ ਕੀਤਾ ਸੀ ਉਹਦੇ ਤੇ ਹੀ ਅਗਲੀ ਮੰਗ ਇੱਕ ਤਿਆਰ ਕੀਤੀ ਜਿਵੇਂ ਕਿ ਇਹਨਾਂ ਨੇ ਕਾਪੜ ਘਰਾਨਿਆਂ ਦਾ 14.5 ਹਜ਼ਾਰ ਕਰੋੜ ਰੁਪਇਆ ਕਰਜ਼ਾ ਮਾਫ਼ ਕੀਤਾ ਔਰ ਕਿਸਾਨ ਵੀ ਆਪਣੀ ਮੰਗ ਲੈ ਕੇ ਗਏ ਸੀ ਉਦੋਂ ਕਿ ਸਾਡਾ ਤਾਂ 5.5 ਲੱਖ ਕਰੋੜ ਰੁਪਇਆ ਹੈ ਜਿਹੜਾ ਦੇਸ਼ ਨੂੰ ਅੰਨ ਦੇ ਰਿਹਾ ਹੈ ਦੇਸ਼ ਦਾ ਹਨ ਦਾਤਾ ਹੈ ਉਹਦਾ ਕਰਜ਼ਾ ਮਾਫ ਕਰਨਾ ਤੁਹਾਡਾ ਫਰਜ ਬਣਦਾ ਕਿਉਂਕਿ ਇਹ ਕਰਜ਼ਾ ਤੁਹਾਡੀਆਂ ਗਲਤ ਨੀਤੀਆਂ ਕਰਕੇ ਚੜਿਆ ਕਿਉਂਕਿ ਤੁਸੀਂ ਕਿਸਾਨਾਂ ਨੂੰ ਸੁਆਮੀ ਨਾਥਾ ਰਿਪੋਰਟ ਅਨੁਸਾਰ ਭਾਰੀ ਦੇ ਰਹੇ ਸੋ મોદી ਸਰਕਾਰ ਨੇ ਜਿਹੜਾ ਵਾਦਾ ਕੀਤਾ ਉਹ ਤੋਂ ਮੁਕਰਿਆ ਕਿਸਾਨ ਦੁਬਾਰਾ ਸੰਘਰਸ਼ ਲਈ ਦਿੱਲੀ ਨੂੰ ਜਾ ਰਹੇ ਸੀ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸੀ ਪਰ ਇਹਨਾਂ ਨੇ ਸੰਭੂ ਬੈਰੀਅਰ ਤੇ ਖਲੋਰੀ ਬਾਰਡਰ ਤੇ ਡੱਬ ਵਾਲੀ ਬਾਰਡਰ ਤੇ ਕਿਸਾਨਾਂ ਦੇ ਉੱਤੇ ਜੋ ਤਸੱਦਦ ਕੀਤਾ ਹੈ ਉਹ ਬਹੁਤ ਮਦਭਾਗੀ ਗੱਲ ਹੈ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਾ ਆਉਣ ਇਹ ਟਰੈਕਟਰ ਜਿਹੜਾ ਕਿਸਾਨ ਦਾ ਇੱਕ ਸੰਦ ਵੀ ਹੈ ਕਿਸਾਨ ਦਾ ਪੁੱਤਰ ਵੀ ਹੈ ਕਿਸਾਨ ਇਹਦੇ ਤੋਂ ਕਮਾਉਂਦਾ ਹੈ ਇਹਦੇ ਰਾਹੀਂ ਦੇਸ਼ ਦਾ ਅੰਨ ਭਰਦਾ ਹੈ ਉਹ ਕਿਹੜਾ ਕਾਨੂੰਨ ਹੈ ਜਿਹਦੇ ਤੇ ਲਿਖਿਆ ਕਿ ਟਰੈਕਟਰ ਟਰਾਲੀ ਨੈਸ਼ਨਲ ਹਾਈਵੇ ਤੇ ਨਹੀਂ ਜਾ ਸਕਦੀ ਦੇਖੋ ਜੀ ਇਹ ਜੋ ਪ੍ਰਦਰਸ਼ਨ ਹੋ ਰਿਹਾ ਸਰਕਾਰ ਦੇ ਵਿਰੁੱਧ ਇਹ ਜਿਹੜੀਆਂ ਪਿਛਲੇ ਕਿਸਾਨੀ ਅੰਦੋਲਨ ਦੇ ਵਿੱਚ ਮੰਗੀਆਂ ਮੰਨੀਆਂ ਹੋਈਆਂ ਮੰਗਾ ਜਿਹੜੀਆਂ ਆ ਉਹ ਸਰਕਾਰ ਕੋਲੋਂ ਲਾਗੂ ਕਰਵਾਉਣ ਵਾਸਤੇ ਜਿਹੜੇ ਫੇਰ ਉਹ ਕਿਸਾਨਾਂ ਨੂੰ ਧਰਨੇ ਮੁਜਾਰੇ ਦੇਣੇ ਪੈ ਰਹੇ ਆ ਅੰਦੋਲਨ ਕਰਨੇ ਪੈ ਰਹੇ ਆ ਸਰਕਾਰ ਨੇ ਸਾਰੀਆਂ ਇਹ ਜਿਹੜੀਆਂ ਮੰਗਾ ਹੀ ਇਹ ਮੰਨੀਆਂ ਹੋਈਆਂ ਸੀ ਜਿਸ ਤੋਂ ਸਰਕਾਰ ਭੱਜ ਰਹੀ ਆ ਤੇ 13 ਤਰੀਕ ਦਾ ਜਿਹੜਾ ਸਾਡਾ ਦਿੱਲੀ ਕੂਚ ਦਾ ਫੈਸਲਾ ਸੀ ਜਦੋਂ ਸਰਕਾਰ ਕਿਸਾਨ ਜਿਹੜੇ ਆ ਉਹ ਹਰਿਆਣੇ ਦੇ ਬਾਰਡਰ ਤੇ ਪਹੁੰਚਿਆ ਦੇ ਉੱਥੇ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਵਾਸਤੇ ਸਾਰੇ ਨੂੰ ਪਤਾ ਕੀ ਵੱਡੇ ਵੱਡੇ ਬੈਰੀਕੇਡ ਕੀਤੇ ਤੇ ਕਿਸਾਨਾਂ ਤੇ ਬਹੁਤ ਅਸੱਧ ਜਿਹੜਾ ਉਹ 13 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ ਹਟਾਇਆ ਜਾ ਰਿਹਾ ਜਿਹਦੇ ਵਿੱਚ ਜਿਹੜੇ ਸਾਡੇ 4-5 ਕਿਸਾਨ ਜਿਹੜੇ ਆ ਉਹ ਸ਼ਹੀਦ ਹੋ ਚੁੱਕੇ ਆ ਤੇ ਇੱਕ ਮੁੰਡਾ ਜਿਹੜਾ ਕਨੌਰੀ ਬਾਰਡਰ ਦੇ ਉੱਤੇ ਜਿਹੜਾ ਨੌਜਵਾਨ ਸਾਡਾ ਉਹਨੂੰ ਸਿੱਧੀ ਗੋਲੀ ਮਾਰ ਕੇ ਇਹਨਾਂ ਨੇ ਤਸ਼ਹੀਦ ਕੀਤਾ ਆ ਤੇ ਉਸ ਦਿਨ ਕਨੌਰੀ ਬਾਰਡਰ ਦੇ ਉੱਤੇ ਜਿਹੜੇ ਆ ਬਹੁਤ ਸਾਰੇ ਕਿਸਾਨ ਇਹਨਾਂ ਨੇ ਅੰਨੇ ਵਾਰ ਤਸ਼ੱਦਦ ਕਰਕੇ ਤੇ ਜ਼ਖਮੀ ਕੀਤੇ ਸਿੱਧੀਆਂ ਗੋਲੀਆਂ ਪ੍ਰਸ਼ਾਸਨ ਵੱਲੋਂ ਉਸ ਦਿਨ ਚਲਾਈਆਂ ਗਈਆਂ ਤੇ ਅਸੀਂ ਇਸ ਕਰਕੇ ਇਨਸਾਫ ਦੀ ਮੰਗ ਕਰਦੇ ਹੋਏ ਇਹਦੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਜਿਹੜਾ ਆ ਉਹ ਰੋਸ ਮੁਜਾਰੇ ਸੈਂਟਰ ਸਰਕਾਰ ਦੇ ਤੇ ਹਰਿਆਣਾ ਖਿਲਾਫ ਹਰਿਆਣਾ ਸਰਕਾਰ ਦੇ ਖਿਲਾਫ ਜਿਹੜੇ ਆ ਉਹ ਕਰ ਰਹੇ ਆ